ਤੇ ਸਮਰਾਲਾ ਦੇ ਪ੍ਰਸ਼ਾਸਨ ਦੇ ਵੱਲੋਂ ਇੱਕ ਕਿਸਾਨ ਜਥੇਬੰਦੀ ਦੀ ਮੰਗ ਤੇ ਸ਼ੁਰੂ ਕੀਤਾ ਗਿਆ ਡ੍ਰੇਨ ਦਾ ਕੰਮ ਅੱਜ ਦੂਜੇ ਦਿਨ ਦੂਜੀ ਜਥੇਬੰਦੀ ਦੇ ਵਿਰੋਧ ਜਿਹੜਾ ਹੈ ਕਰਨ ਤੇ ਰੋਕ ਲਗਾ ਦਿੱਤਾ ਗਿਆ। ਹੁਣ ਜਾਣਕਾਰੀ ਦੇ ਅਨੁਸਾਰ ਪਿੰਡ ਗੜੀ ਤੋਂ ਲੈ ਕੇ ਪਿੰਡ ਟੰਡੇ ਤੱਕ ਜਾਂਦੀ ਬਰਸਾਤੀ ਡ੍ਰੇਨ ਨੂੰ ਜਿਹੜਾ ਹੈ ਮੁੱਢੋਂ ਬਣਾਉਣ ਦਾ ਕੰਮ ਸ਼ੁਰੂ ਤੋਂ ਹੀ ਵਿਵਾਦਾਂ ਦੇ ਵਿੱਚ ਪਿਆ ਹੋਇਆ ਹੈ ਤੇ ਅੱਜ ਭਾਰਤੀ ਕਿਸਾਨ ਜਥੇਬੰਦੀ ਲੱਖੋਵਾਲ ਦੇ ਵੱਲੋਂ ਇਸ ਦਾ ਕੰਮ ਰੋਕਦੇ ਹੋਏ ਸਥਾਨਕ ਪ੍ਰਸ਼ਾਸਨ ਅੱਗੇ ਆਪਣੀਆਂ ਦਲੀਲਾਂ ਦਿੱਤੀਆਂ ਕਿ ਇੱਥੇ ਹੁਣ ਡ੍ਰੇਨ ਦਾ ਕੋਈ ਕੰਮ ਨਹੀਂ ਹੈ, ਜੇਕਰ ਡ੍ਰੇਨ ਬਣਦਾ ਹੈ ਤਾਂ ਇਸ ਦਾ ਕਿਸਾਨਾਂ ਨੂੰ ਫਾਇਦਾ ਨਹੀਂ ਬਲਕਿ ਨੁਕਸਾਨ ਹੀ ਹੋਵੇਗਾ। ਸਮਰਾਲਾ ਦੇ ਨਾਇਬ ਤਹਿਸੀਲਦਾਰ ਹਰੀਸ਼ ਕੁਮਾਰ ਨੇ ਕਿਹਾ ਕਿ ਡ੍ਰੇਨ ਦਾ ਕੰਮ ਕਾਨੂੰਨ ਦੇ ਮੁਤਾਬਕ ਸਹੀ ਚੱਲ ਰਿਹਾ ਹੈ, ਪਰ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਵਿਰੋਧ ਕਰਨ ਤੇ ਇਹ ਕੰਮ ਰੋਕ ਦਿੱਤਾ ਗਿਆ ਹੈ। ਉਹਨਾਂ ਕਿਹਾ ਹੈ ਕਿ ਭਲਕੇ ਨੂੰ ਐਸਡੀਐਮ ਰਜਨੀਸ਼ ਅਰੋੜਾ ਦੇ ਵੱਲੋਂ ਦੋਵਾਂ ਧਿਰਾਂ ਦੇ ਪੱਖ ਸੁਣੇ ਜਾਣਗੇ, ਉਸ ਤੋਂ ਬਾਅਦ ਹੀ ਪ੍ਰਸ਼ਾਸਨ ਦੇ ਵੱਲੋਂ ਅਗਲਾ ਕਦਮ ਪੁੱਟਿਆ ਜਾਵੇਗਾ।
ਤਾਰ ਸਿੰਘ ਮੇਲੋਂ, ਸਰਪਲਸ ਪੰਜਾਬ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਅੱਜ ਜਿਹੜੀ ਇੱਥੇ ਸੇਮ ਪੱਟੀ ਜਾ ਰਹੀ ਆ, ਉਹਦੇ ਸੰਬੰਧ ਦੇ ਵਿੱਚ ਅਸੀਂ ਇੱਥੇ ਧਰਨਾ ਦਿੱਤਾ ਸੀ, ਕਿਉਂਕਿ ਇਹ ਤਾਂ ਬਹੁਤ ਪਿੰਡਾਂ ਦਾ ਨੁਕਸਾਨ ਹੋ ਰਿਹਾ। ਇਹ ਚਾਲੀ ਪੰਜਾਹ ਸਾਲ ਤੋਂ ਬੰਦ ਪਈ ਆ, ਇੱਥੇ ਕੋਈ ਸੇਮ ਨਹੀਂ ਸੀ। ਪਹਿਲਾਂ ਸੇਮ ਸੀਗੀ, ਇਹ ਲੋਕਾਂ ਨੇ ਸੇਮ ਪਟਾਤੀ। ਅੱਜ ਇਹ ਧੱਕੇ ਨਾਲ ਬਿਨਾਂ ਪੁੱਛੇ ਤੋਂ ਇਹ ਕੱਢ ਰਹੇ ਨੇ ਸੇਮ, ਭਾਵੇਂ ਸਰਕਾਰ ਦੀ ਕਹਿੰਦੇ ਜ਼ਮੀਨ ਸਰਕਾਰ ਦੀ ਆ, ਪਰ ਅਸੀਂ ਇਹਦਾ ਵਿਰੋਧ ਕਰਦੇ ਹਾਂ, ਕਿਉਂਕਿ ਲੋਕਾਂ ਦੀਆਂ ਜਿਹੜੀਆਂ ਜਿਨ੍ਹਾਂ ਦੇ ਵਿੱਚ ਇਹ ਲੰਘਣਾ, ਉੱਤੇ ਪਹੀਆਂ ਨੂੰ ਲੰਘਣ ਨੂੰ ਜਾਣ ਨੂੰ, ਪਾਣੀ ਜਾਣ ਨੂੰ ਬੜਾ ਮੁਸ਼ਕਲ ਹੋ ਗਿਆ। ਸਾਥ ਦਿੱਤਾ ਲੋਕਾਂ ਨੇ। ਇਹ ਰੌਲਾ ਤਾਂ ਨਾ ਪਿੰਡ ਵਾਲਿਆਂ ਦਾ ਤੇ ਪੀੜੇ ਜਾਂਦੇ ਨੇ ਲੋਕ ਸਾਰੇ ਪਿੰਡਾਂ ਦੇ ਚਾਹੁੰਦੇ। ਹੁਣ ਇਹਦੇ ਵਿੱਚ ਡੀਐਸਪੀ ਸਾਹਿਬ ਆਏ ਸੀ, ਤਹਿਸੀਲਦਾਰ ਸਾਹਿਬ ਆਏ ਸੀ, ਤੇ ਉਹਨਾਂ ਨੇ ਆ ਕੇ ਇਹ ਫੈਸਲਾ ਹੋ ਗਿਆ ਵੀ ਹੁਣ ਕੰਮ ਇਹ ਜਿਹੜਾ ਬੰਦ ਹੋ ਗਿਆ। ਬੰਦ ਪਰਸੋਂ ਨੂੰ ਐਸਡੀਐਮ ਸਾਹਿਬ ਦੇ ਮੀਟਿੰਗ ਆ, ਉੱਥੇ ਜੋ ਫੈਸਲਾ ਹੋਊ ਉਹ, ਉਹ ਫਿਰ ਸਾਰੀ ਪ- ਪਾਰਟੀਆਂ ਮੰਨਣਗੀਆਂ, ਉਹਨਾਂ ਦੀ ਪਾਰਟੀਆਂ ਵੀ ਆਉਣਗੀਆਂ, ਪਿੰਡਾਂ ਵਾਲੇ ਸਰਪੰਚ ਪੰਚ ਵੀ ਆਉਣਗੇ। ਇਸ ਕਰਕੇ ਅੱਜ ਇਹ ਕੰਮ ਬੰਦ ਹੋ ਗਿਆ ਸੀ, ਬੰਦ ਕਰਾਤਾ ਤੇ ਸੋਮਵਾਰ ਨੂੰ ਹੋਊਗਾ ਗੱਲ।